ਅਸੀਂ ਸਾਡੇ ਬੱਚਿਆਂ ਦੀ ਰੋਜੀ ਰੋਟੀ ਵਾਸਤੇ ਆਪਣਾ ਹੱਕ ਮੰਗਦੇ ਹਾਂ, ਅਸੀਂ ਆਪਣੇ ਪਰਿਵਾਰ ਚਲਾਉਣ ਵਾਸਤੇ ਹੱਕ ਮੰਗਦੇ ਹਾਂ। ਇਸ ਇੰਨੀ ਕੁ ਦਿਹਾੜੀ 'ਚ ਸਾਡੇ ਕੋਈ ਵੱਡੇ ਵਿਆਹ ਨਹੀਂ ਪੈਲਸਾਂ 'ਚ ਹੋ ਜਾਣਗੇ, ਸਾਡੇ ਇਕੱਲੇ ਕੋਈ ਕਰੇਟਾ ਵਰਗੀਆਂ ਗੱਡੀਆਂ ਨਹੀਂ ਆ ਜਾਣਗੀਆਂ, ਸਾਡੀਆਂ ਕੋਈ ਤਿੰਨ ਤਿੰਨ ਮੰਜ਼ਲੀਆਂ ਕੋਠੀਆਂ ਨਹੀਂ ਪੈ ਜਾਣਗੀਆਂ। ਇਹਦੇ ਨਾਲ ਤਾਂ ਸਿਰਫ ਸਾਡਾ ਕੀ ਆ, ਸਿਰ ਢੱਕਣ ਹੋਣਾ ਹੈ। ਇਹ ਸਿਰ ਢੱਕਣ ਕੀ ਆ ਕਿ ਚਾਹੁੰਦੀ ਆ ਸਰਕਾਰ ਕਿ ਇਹਨਾਂ ਗਰੀਬਾਂ ਦਾ ਸਿਰ ਢੱਕਣ ਵੀ ਨਾ ਹੋਵੇ, ਇਹਨਾਂ ਦਾ ਹੱਕ ਇਹਨਾਂ ਨੂੰ ਨਾ ਮਿਲੇ। ਤੁਹਾਨੂੰ ਬੇਨਤੀ ਆ ਸਾਰਿਆਂ ਨੂੰ ਕਿ ਅਸੀਂ ਆਪਣਾ ਹੱਕ ਲੈਣ ਲਈ ਡਟ ਕੇ ਬੈਠਾਂਗੇ। ਜੋ ਵੀ ਸਾਨੂੰ ਅੱਗੇ ਵਾਲਾ ਸੰਘਰਸ਼ ਕਰਨ ਦੀ ਲੋੜ ਪਈ, ਸਾਨੂੰ ਕੋਈ ਕਾਲ ਆਉਂਦੀ ਆ, ਕਮੇਟੀ ਦੀ ਮੀਟਿੰਗ ਹੁੰਦੀ ਆ, ਅਸੀਂ ਆਪਣਾ ਹੱਕ ਲੈਣ ਲਈ ਮੀਟਿੰਗਾਂ ਵੀ ਕਰਾਂਗੇ। ਜੇ ਸੰਘਰਸ਼ ਵੱਡਾ ਕਰਨ ਦੀ ਲੋੜ ਪਈ ਤਾਂ ਵੱਡਾ ਵੀ ਕਰਾਂਗੇ। ਇਹ ਆਪਣੇ ਧਿਆਨ ਦੇ ਵਿੱਚ ਰੱਖੋ ਕਿ ਜਦੋਂ ਵੀ ਕੋਈ ਕਾਲ ਆਉਂਦੀ ਆ, ਕਦੋਂ ਵੀ ਕੋਈ ਸਾਨੂੰ ਫੋਨ ਆਉਂਦਾ, ਇਹ ਨਾ ਕੋਈ ਸੋਚਿਓ ਕਿ ਸਾਨੂੰ ਮੀਟਿੰਗ ਕਰਨ ਨਹੀਂ ਆਏ, ਸਾਨੂੰ ਕੋਈ ਕਹਿਣ ਨਹੀਂ ਆਇਆ ਸਪੈਸ਼ਲ। ਅਸੀਂ ਕਹਿਣਾ ਨਹੀਂ, ਕਾਲ ਦੇ ਉੱਤੇ ਹੀ ਸਾਨੇ ਇਕੱਠ ਕਰਨਾ, ਕਰਕੇ ਦਿਖਾਉਣਾ। ਪਤਾ ਪਟਿਆਲੇ ਪ੍ਰਸ਼ਾਸਨ ਨੂੰ ਕਿ ਇਹਨਾਂ ਦਾ ਇਕੱਠ ਹੋ ਜਾਂਦਾ ਹੈ, ਇਹ ਲੋਕ ਆਉਂਦੇ ਨੇ, ਪਰ ਕਿਉਂ? ਕਿਉਂਕਿ ਅਸੀਂ ਆਪਣਾ ਹੱਕ ਮੰਗਣ ਵਾਸਤੇ ਆਉਂਦੇ ਹਾਂ। ਕੋਈ ਅਸੀਂ ਕਿਸੇ ਦੇ ਇੱਥੇ ਕੋਈ ਹਮਲਾ ਕਰਨ ਨਹੀਂ ਆਉਂਦੇ, ਅਸੀਂ ਕੋਈ ਭੀਖ ਮੰਗਣ ਨਹੀਂ ਆਉਂਦੇ। ਇਸ ਗੱਲ ਕਰਕੇ ਤੁਹਾਨੂੰ ਬੇਨਤੀ ਆ ਸਾਰਿਆਂ ਨੂੰ ਕਿ ਆਪਣੀ ਇਕਜੁੱਟਤਾ ਬਣਾਓ, ਕਾਇਮ ਰਹੋ। ਜਿੰਨਾ ਕਾਇਮ ਰਹੋਗੇ, ਆਪਣਾ ਹੱਕ ਲੈ ਲਓਗੇ।
ਤੁਹਾਡੇ ਇਕੱਠ ਤੋਂ ਬਾਅਦ ਉਹ ਕੀ ਹੋਇਆ ਕਿ ਉਹ ਤੋਂ ਬਾਅਦ ਜਿਹੜਾ 2 ਲੱਖ ਰੁਪਏ ਤੱਕ ਤੁਹਾਡਾ ਐਕਸਗ੍ਰੇਸੀਆ ਗ੍ਰਾਂਟ ਹੈ, ਉਹ ਲਾਗੂ ਹੋਈ ਹੈ ਲਗਾਤਾਰ ਧਰਨੇ ਦੇਣ ਤੋਂ ਬਾਅਦ। ਉਸ ਤੋਂ ਬਾਅਦ ਆ ਸਾਡੇ ਸਾਹਮਣੇ ਹਿੰਮਤਪੁਰ ਦੀ ਇੱਕ ਬੀਬੀ ਸੀ, ਤੁੰਗਾ ਦੀ ਇੱਕ ਬੀਬੀ, ਹਿੰਮਤਪੁਰੇ ਦੀ ਇੱਕ ਬੀਬੀ, ਦਰਜਨਾਂ ਬੀਬੀਆਂ ਉੱਥੇ ਕੰਮ ਕਰਦੀਆਂ ਸੀ ਜਿਹੜੀਆਂ ਫੱਟੜ ਹੋਈਆਂ, ਕੋਈ ਪ੍ਰਬੰਧ ਨਹੀਂ ਹੈਗਾ। ਅਗਲੀ ਗੱਲ ਆ, ਥੋੜੇ ਦਿਨ ਪਹਿਲਾਂ ਬਲਵਿੰਦਰ ਸਿੰਘ ਬੋਲ ਕੇ ਗਏ ਆ, ਦੋਨਾਂ ਰੇਲ ਪਟੜੀਆਂ ਦੇ ਵਿਚਾਲੇ ਕੰਮ ਤੇ ਲੱਗੀਆਂ ਹੋਈਆਂ ਨੇ ਬੀਬੀਆਂ, 33 ਬੰਦੇ ਸੀ ਜਿਹੜੇ ਲੱਗੇ ਹੋਏ ਸੀ। ਕੀ ਸੁਵਿਧਾ ਕੀਤੀ ਹੋਈ ਸੀ ਜੀ ਉਹਨਾਂ ਵਾਸਤੇ? ਕੋਈ ਸੁਵਿਧਾਵਾਂ ਹੈਗੀਆਂ ਸੀ? ਇੱਕ ਤਾਂ ਹੁੰਦਾ ਕਿ ਕਾਨੂੰਨ 'ਚ ਪਿਆ ਪਰ ਦੱਸਿਆ ਨਹੀਂ ਕਿਸੇ ਨੂੰ ਸਾਨੂੰ। ਅਸੀਂ ਤਾਂ ਰੋ ਰੋ ਕੇ, ਪਿੱਟ ਪਿੱਟ ਕੇ, ਇੱਥੇ ਬਾਰਾਂ 'ਚ ਬਹਿ ਬਹਿ ਕੇ, ਸਿਆਪੇ ਕਰ ਕਰਕੇ ਕਹਿ ਰਹੇ ਹਾਂ ਭਾਈ, ਉੱਚੀ ਉੱਚੀ ਬੋਲ ਕੇ। ਇਹਨਾਂ ਦੀ ਜਾਨ ਵੀ ਹੈ।
ਜੀ ਮਸਟੋਲ ਕੱਢਤਾ ਉਹਨਾਂ ਨੇ, ਅਸੀਂ ਕੰਮ ਤੇ ਗਏ ਮਸਟੋਲ ਦੇ ਉੱਤੇ। ਦੁਬਾਰੋਂ ਉਹਨਾਂ ਨੇ ਨਵੇਂ ਬੰਦਿਆਂ ਨਾਲ ਵੀ ਕੱਢ ਲਿਆਂਦਾ। ਦੁਬਾਰੋਂ ਉਹਨਾਂ ਨੇ ਨਵੇਂ ਬੰਦਿਆਂ ਨਾਲ, ਜਦੋਂ ਉਹਨਾਂ ਨੇ ਵਿੱਚੋਂ ਕੰਮ ਰੋਕਤਾ ਜੀ, ਚਲੋ ਮੈਂ ਉਹਨਾਂ ਨੂੰ ਪੁੱਛਿਆ ਵੀ ਇਹ ਕਾਹਤੋਂ ਰੋਕਤਾ ਜੀ? ਕਹਿੰਦੇ ਜੀ ਪੈਸੇ ਖਤਮ ਹੋ ਗਏ। ਉਸ ਤੋਂ ਬਾਅਦ ਜੀ ਸਾਡਾ ਮਸਟੋਲ ਇੱਕ ਹੋਰ ਨਿਕਲਿਆ ਆ, ਜਿਹਦੇ ਵਿੱਚ ਸਾਨੂੰ ਕਿਹਾ ਗਿਆ ਵੀ ਤੁਸੀਂ ਹਾਜ਼ਰੀ ਲਾ ਕੇ ਆਪਦੇ ਘਰੇ ਜਾਓ।
ਜਿਹਦੇ ਵਿੱਚ ਮੈਨੇ ਕਿਹਾ ਜੀ, ਮੇਰੀ ਟੀਮ ਨੇ ਪੂਰੀ ਨੇ, ਅਸੀਂ 17 ਬੰਦੇ ਅਰਜੀ ਤੇ ਕੰਮ ਲੈਂਦੇ ਆ ਜੀ, ਵੀ ਕਿਸੇ ਵੀ ਬੰਦੇ ਨੇ ਆਪਣੇ ਚੋਂ ਕਿਸੇ ਨੇ ਘਰੇ ਨਹੀਂ ਜਾਣਾ। ਅਸੀਂ ਕੋਈ ਵੀ ਆਪਦੇ ਘਰੇ ਨਹੀਂ ਗਏ ਹੈਗੇ। ਜਦ ਅਸੀਂ ਨੇ ADC ਨੂੰ ਫੋਨ ਕਰਿਆ, ਉਹਨਾਂ ਨੇ ਮੈਨੂੰ ਕਿਹਾ ਵੀ ਬੇਟਾ ਘਰੇ ਨਹੀਂ ਜਾਣਾ ਹੈਗਾ, ਕੰਮ ਲੱਗੋ। ਅਸੀਂ ਕਿਹਾ ਸਰ ਸਾਨੂੰ ਕੰਮ ਕੋਈ ਨਹੀਂ ਦਿੱਤਾ ਜਾ ਰਿਹਾ। ਸਾਰਿਆਂ ਨੂੰ ਜਦੋਂ ਅਧਿਕਾਰੀਆਂ ਨੂੰ ਮੈਨੇ ਫੋਨ ਕਰਿਆ, ਐਂਡ ਤੇ ਆ ਕੇ ਸਾਡੇ ਕੋਲੇ GRS ਆ ਗਿਆ। ਕਹਿੰਦਾ ਜੀ ਤੁਸੀਂ ਹਾਜ਼ਰੀ ਲਵਾ ਕੇ ਘਰੇ ਜਾਓ ਜੀ, ਵੀ ਮੇਰੇ ਤੋਂ ਮਿਸਟੇਕ ਹੋ ਗਈ, ਪਹਿਲਾਂ ਵਾਲੇ ਜਿੱਥੇ ਮਸਟੋਲ ਨਿਕਲਿਆ ਸੀ ਤੁਹਾਡਾ ਉਹ ਖਾਲੀ ਸੀ, ਸਾਡੀ ਗਲਤੀ ਥੋੜੀ ਆ, ਖਾਲੀ ਤੁਸੀਂ ਕਿਉਂ ਕਢਵਾਇਆ, ਅਸੀਂ ਤਾਂ ਕੰਮ ਕਰਨ ਗਿਆਂਗੇ। ਜਿਹਦੇ ਵਿੱਚ ਵੀਰੇ ਅਸੀਂ ਨੇ ਮੀਡੀਆ ਵੀ ਬੁਲਾਈ, ਅਸੀਂ ਨੇ ਉਸ ਮਸਟੋਲ ਦੇ ਉੱਤੇ ਕੰਮ ਵੀ ਕਰਿਆ, ਜਿਹਦੇ ਉੱਤੇ ਸਾਰਾ ਦਫ਼ਤਰ ਕੀ ਸਾਰਾ ਸਾਡਾ ਸੰਗਰੂਰ ਜ਼ਿਲ੍ਹਾ ਉੱਥੇ ਕੰਮ ਤੇ ਪਹੁੰਚਿਆ, ਜਿਹਦੇ ਵਿੱਚ ਕੰਮ ਤੇ ਤਾਂ 50 ਬੰਦਿਆਂ ਨਾਲ ਨਿਕੜਿਆ ਹੋਇਆ, ਬੰਦੇ ਕੰਮ ਤੇ ਕਿੰਨੇ ਜਾ ਰਹੇ ਨੇ? ਸਿਰਫ 13, ਸਿਰਫ ਅਸੀਂ ਜਾ ਰਹੇ ਹਾਂ, ਕਿਉਂਕਿ ਸਾਡੀ ਅਰਜੀ ਵਾਲੇ ਵੀ ਤਿੰਨ ਗਏ ਕਹਿੰਦੇ ਐਵੇਂ ਕਰੀ ਜਾਂਦੇ ਨੇ, ਐਵੇਂ ਨਹੀਂ ਕੁਝ ਵੀ ਹੁੰਦਾ। ਵੀ ਜਦੋਂ ਅਸੀਂ ਲੜਨਾਗਾ, ਲੜਨਾ ਅਸੀਂ ਨੇ ਕਿਵੇਂ ਆਗਾ, ਅਸੀਂ ਨੇ ਇੱਕ ਤਾਂ ਵਿਸ਼ਵਾਸ ਰੱਖ ਕੇ ਲੜਨਾ ਵੀ ਅਸੀਂ ਸਹੀ ਦਿਸ਼ਾ 'ਚ ਜਾ ਰਹੇ ਹਾਂਗੇ। ਜਦੋਂ ਅਸੀਂ ਸਹੀ ਦਿਸ਼ਾ 'ਚ ਜਾ ਰਹੇ ਹਾਂ, ਕੁਛ ਨਹੀਂ ਹੋ ਸਕਦਾ ਵੀ ਤੁਹਾਡੇ ਨਾਲ ਕੋਈ ਕੰਮ ਗਲਤ ਹੋ ਜਾਊਗਾ। ਅੱਜ ਅਸੀਂ ਨੇ ਉਸ ਮਸਟੋਲ ਦੇ ਵੀ ਪੈਸੇ ਲੈਤੇ ਨੇ, ਜਿਹੜਾ ਸਾਡਾ ਪਿੱਛੇ ਜਿਹੜਾ ਖਾਲੀ ਕਹਿੰਦੇ ਤੇ ਉਹਦੇ ਵੀ ਪਾਉਣੇ ਪੈ ਗਏ ਉਹਨਾਂ ਨੂੰ, ਜਿਹੜਾ ਅਸੀਂ ਨਵਾਂ ਕੰਮ ਕਰਿਆ ਉਹਦੇ ਵੀ ਪਾਉਣੇ ਪੈ ਗਏ। ਅਸਲ ਪਤਾ ਕੀ ਗੱਲ ਹੈਗੀ, ਸਾਨੂੰ ਆ ਗਈ ਲੋੜ ਵਿਸ਼ਵਾਸ ਦੀ। ਅੱਜ ਕੀ ਹੋ ਰਿਹਾ ਪਿੰਡਾਂ ਦੇ ਵਿੱਚ? ਅੱਜ ਪਿੰਡਾਂ ਦੇ ਵਿੱਚ ਕਹਿੰਦੇ ਨੇ ਵੀ ਤੁਸੀਂ ਅਰਜ਼ੀਆਂ ਦੇ ਕੰਮ ਨਾ ਲਓ। ਮੈਂ ਹਰ ਇੱਕ ਨੂੰ ਸਵਾਲ ਕਰਦੀ ਆ ਵੀ ਤੁਸੀਂ ਬਿਨਾਂ ਕਾਗਜ਼ਾਂ ਤੋਂ ਕਿਤੇ ਕੰਮ ਕਰਿਆਗਾ? ਨਹੀਂ ਕਰਦੇ ਨਾ। ਪਰ ਮੈਂ ਤੁਹਾਨੂੰ ਇੱਥੋਂ ਹੀ ਗੱਲ ਨੂੰ ਨਿਬੇੜਦੀ ਆਂਗੀ ਵੀ ਬਾਈ ਆਪਾਂ ਜਿੰਨਾ ਚਿਰ ਇਕੱਠੇ ਨਹੀਂ ਹੋਵਾਂਗੇ, ਪੂਰੀ ਤਾਕਤ ਬਣਾਓ। ਅਸੀਂ 17 ਬੰਦੇ ਆ, ਮੈਨੂੰ ਨਹੀਂ ਲੱਗਦਾ ਹੈਗਾ ਵੀ ਅਸੀਂ 17 ਬੰਦੇ ਘੱਟ ਆਂਗੇ। ਜੇ 17 ਚੋਂ ਵੀ ਮੈਨੂੰ ਇਹ ਲੱਗਦਾ ਵੀ 14 ਰਹਿ ਜਾਣਗੇ, ਅਸੀਂ ਤਾਂ ਵੀ ਉਹਨਾਂ ਦੀਆਂ ਭਾਜੜਾਂ ਪਾ ਸਕਦੇ ਹਾਂ, ਕਿਉਂਕਿ ਅਸੀਂ ਪਾ ਚੁੱਕੇ ਆਂਗੇ। ਪਰ ਸਾਨੂੰ ਲੋੜ ਆ ਏਕੇ ਦੀ ਤੇ ਅਸੀਂ ਏਕੇ ਨਾਲ ਹੀ ਲੜਨਾਗਾ। ਹਮੇਸ਼ਾ ਕਦੇ ਨਾ ਕਿਹਾ ਕਰੋ ਵੀ ਅਰਜੀ ਤੇ ਕੰਮ ਨਹੀਂ ਮਿਲਿਆ, ਨਹੀਂ ਮਿਲਿਆ ਨਾ ਸਹੀ, ਸੇਫ ਘਰੇ ਤਾਂ ਬੈਠੇ ਹੋਗੇ, ਤੁਹਾਡੇ ਆਪਦੇ ਬੱਚਿਆਂ 'ਚ ਬੈਠੇ ਹੋਗੇ। ਕਦੇ ਨਾ ਸੋਚੋ, ਦਿਮਾਗ 'ਚ ਹੀ ਨਾ ਬਿਠਾਓ, ਅਰਜੀ ਤੇ ਕੰਮ ਆਉਂਦਾਗਾ ਲਵੋ, ਨਿਯੁਕਤੀ ਪੱਤਰ ਦਿੰਦੇ ਨੇ ਲਵੋ, ਨਹੀਂ ਨਾ ਸਹੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।